ਕੀ ਨਾਂ ਤੇਰਾ?
ਗੁਰਦੀਪ ਹੈ ਜੀ।
ਇਹ ਐਕਸੀਡੈਂਟ ਕਿੱਦਾਂ ਹੋਇਆ ਟਰੱਕਾਂ ਦਾ?
ਮੇਰਾ ਜੀ ਸੁਬਾਹ ਮੰਨ ਲਾ ਟਾਇਰ ਪੈਂਚਰ ਹੋ ਗਿਆ ਸੀ, ਮੈਂ ਸਾਈਡ ਤੇ ਗੱਡੀ ਲਿਆ ਕੇ ਖੜ ਕੇ ਮੰਨ ਲਾ ਟਾਇਰ ਪੈਂਚਰ ਲਾਉਂਦਾ ਸੀਗਾ, ਉਦੋਂ ਟਿੱਪਰ ਵਾਲਾ ਆਇਆ ਜੀ। ਮੰਨ ਲਾ ਟਿੱਪਰ ਵਾਲਾ ਨੀਚ ਆਉਂਦਾ ਸੀਗਾ, ਲਿਆ ਕੇ ਉਧਰ ਸਾਈਡ ਤੇ ਗੱਡੀ ਮਾਰੀ, ਸਾਰਾ ਨੁਕਸਾਨ ਕਰਤਾ, ਮੂਹਰੇ ਖੰਭੇ 'ਚ ਠੋਕੀ।
ਕਿੰਨਾ ਕੁ ਨੁਕਸਾਨ ਹੋਇਆ ਟਰੱਕ ਦਾ?
ਟਰੱਕ ਦਾ ਜੀ ਆਹ ਹੋ ਗਿਆ 40-45 ਹਜ਼ਾਰ ਦਾ ਨੁਕਸਾਨ ਹੋ ਗਿਆ ਜੀ।
ਤੇ ਉਸ ਤੋਂ ਬਾਅਦ ਕੋਈ ਜ਼ਖਮੀ ਤਾਂ ਨਹੀਂ ਹੋਇਆ?
ਨਾ ਹੀ, ਬਚਤ ਰਹਿ ਗਈ। ਹੁਣ ਥੋੜਾ ਜਿਹਾ ਕੰਚ ਕੁੰਚ ਮੇਰੇ ਉੱਤੇ ਪੈ ਗਿਆ ਸੀ, ਉਹ ਚੱਲ ਝਾੜ ਝੂੜ ਲੈਤਾ ਮੈਂ।
ਤੇ ਕਿੱਥੋਂ ਕਿੱਥੇ ਜਾ ਰਹੀ, ਕੀ ਲੱਦਿਆ ਵਿੱਚ?
ਇਹ ਕਣਕੀ ਭਰੀ ਹੋਈ ਹੈ, ਚੌਲਾਂ ਦੀ ਹੁੰਦੀ ਹੈ ਜੀ।
ਝੋਨਾ?
ਹਾਂਜੀ, ਨਗਰ ਜਾ ਰਹੀ।
ਕਿੱਥੋਂ ਆ ਰਹੇ?
ਇਹ ਕੋਟ ਈਸੇ ਖਾਂ ਤੋਂ ਲੈ ਕੇ ਆਏ ਜੀ।
ਪਰ ਤੁਹਾਨੂੰ ਇਹ ਨਹੀਂ ਪਤਾ ਸੀਗਾ ਕਿ ਇੱਥੇ ਟਰੱਕ ਜਿਹੜੇ ਹੁੰਦੇ ਆ, ਉਹਨਾਂ ਦੀ ਪਾਬੰਦੀ ਲੱਗੀ ਹੋਈ ਹੈ ਦੇ ਟਾਈਮ?
ਨਹੀਂ ਜੀ, ਮੰਨ ਲਾ ਮੈਂ ਰਾਤ ਨੂੰ ਹੀ ਸੀਗਾ, ਮੈਂ ਤਾਂ ਸਵੇਰ ਦਾ ਮੰਨ ਲਾ ਹੈਗੇ ਸੀਗੇ 5 ਵਜੇ ਸੀਗੇ, ਉਦੋਂ ਟਾਇਰ ਪੈਂਚਰ ਹੋਇਆ ਜੀ।
ਸਵੇਰੇ ਹੋਇਆ ਵਾ?
ਹਾਂਜੀ।
ਇਹ ਕੋਟ ਈਸੇ ਖਾਂ ਤੋਂ ਟਰੱਕ ਵਾਲੇ ਆ ਰਹੇ ਚਾਵਲ ਲੱਦ ਕੇ, ਇੱਥੇ ਆਣ ਕੇ ਟਾਇਰ ਪੈਂਚਰ ਹੋ ਗਿਆ, ਟਾਇਰ ਬਦਲ ਲਏ ਤੇ ਉਧਰੋਂ ਰੇਤ ਵਾਲਾ ਟਰੱਕ ਆ ਰਿਹਾ, ਉਹਨਾਂ ਨੇ ਦੂਜਾ ਲੱਗ ਗਿਆ ਨਾਲ ਸਾਈਡ ਲੱਗ ਗਈ ਉਹਦੀ।
ਕਿੰਨਾ ਕੁ ਨੁਕਸਾਨ ਹੋਇਆ, ਬਚਾਏ ਸਬਜ਼ੀ?
ਤਾਂ ਬਚਾਅ ਆ, ਗੱਡੀਆਂ ਗੁੱਡੀਆਂ ਦਾ ਹੋਇਆ ਮਾੜਾ ਮੋਟਾ।
ਹੁਣ ਕੀ ਮਤਲਬ ਕਾਰਵਾਈ ਕਰ ਰਹੇ ਹੋ?
ਇਹਦਾ ਆਪਸ 'ਚ ਸਮਝੌਤਾ ਹੋ ਗਿਆ ਇਹਨਾਂ ਦਾ। ਇਹ ਬੇਗੋਵਾਲ ਤੋਂ Tanda ਨੂੰ ਜਾ ਰਹੇ ਸੀ, ਗੱਡੀਆਂ ਸਾਈਡਾਂ ਤੇ ਕਰਵਾ ਕੇ ਦੋਵੇਂ ਰੋਡ ਚਾਲੂ ਕਰਵਾਇਆ, ਇਹਨਾਂ ਨੂੰ ਫਸਟ ਏਡ ਦਿੱਤੀ।
ਬਈ ਮੇਰਾ ਨਾਮ ਰਵਿੰਦਰ ਸਿੰਘ ਹੈ ਜੀ।
ਹਾਂਜੀ।
ਤੇ ਉਹ ਟਾਇਰ ਪੱਟਣ ਕਰਕੇ ਗੱਡੀ ਘੁੰਮ ਗਈ।
ਟਾਇਰ ਤੁਹਾਡਾ ਪੱਟਾ?
ਹਾਂਜੀ, ਤੇ ਉਹ ਵੀ ਗੱਡੀ ਟਾਇਰ ਪੈਂਚਰ ਹੀ ਖੜੀ ਸੀ ਸਾਹਮਣੇ।
ਉਹ ਪਹਿਲਾਂ ਗੱਡੀ ਖੜੀ।
ਕਿੰਨਾ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਭਾਈ ਲੱਗ ਹੀ ਜਾਣਾ, ਘੱਟੋ ਘੱਟ ਲੱਖ ਰੁਪਏ ਦੇ ਲਾਗੇ ਲੱਗ ਹੀ ਜਾਣਾ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਬਚਾਈ ਹੈ ਜੀ।
ਤੇ ਕੀ ਲੱਦਿਆ ਸੀ ਇਹਦੇ ਵਿੱਚ?
ਇਹ 'ਚ ਡਸਟ ਆਈ। ਹਾਂਜੀ, ਸਾਨੂੰ SST ਨੇ ਬਹੁਤ ਮਦਦ ਕੀਤੀ, ਗੱਡੀਆਂ ਸਾਈਡ ਤੇ ਕਰਾਈਆਂ, ਪੂਰੀ ਸਪੋਰਟ ਕੀਤੀ।
ਕਿੰਨੇ ਜਣੇ ਗੱਡੀ ਵਿੱਚ ਸਵਾਰ ਸੀ?
ਗੱਡੀ ਇੱਕ ਮੈਂ ਹੀ ਤੇ ਉਹਨਾਂ 'ਚ ਦੋ ਜਣੇ ਸੀ।
ਦੋਨੇ ਬਚਾਏ ਸਾਰਿਆਂ ਦਾ?
ਹਾਂਜੀ।